ਕਾਸ਼ ਰੱਬ ਇੱਕ ਧੀ ਦੇ ਦਿੰਦਾ। ਸੂਬਾ ਸਿੰਘ ਦੀ ਘਰਵਾਲੀ ਜਦ ਮਰੀ ਤਾਂ ਆਪਣੇ ਸਿਰ ਦੇ ਸਾਈਂ ਹੱਥ ਤਿੰਨ ਬੱਚਿਆਂ ਦੀ ਉਂਗਲ ਫੜਾ ਗਈ। ਮਰਨ ਤੋਂ ਪਹਿਲਾਂ ਅਕਸਰ ਕਹਿੰਦੀ ਸੀ, "ਮੇਰੇ ਬੱਚੇ ਕਦੇ ਭੁੱਖੇ ਨਾ ਰੱਖਣਾ, ਕਿਸੇ ਵੀ ਤਰ੍ਹਾਂ ਦੀ ਕਮੀ ਨਾ ਆਉਣ ਦੇਣਾ।" ਸੂਬਾ ਸਿੰਘ ਵੀ ਪੂਰਾ ਉਮੀਦਾਂ 'ਤੇ ਖਰਾ ਉਤਰਿਆ। ਆਪਣੇ ਬੱਚਿਆਂ ਨੂੰ ਅੱਤ ਦੀ ਗਰੀਬੀ ਵਿੱਚ ਵੀ ਆਪ ਭੁੱਖੇ ਪੇਟ ਰਹਿ-ਰਹਿ ਕੇ ਪੜ੍ਹਾਇਆ-ਲਿਖਾਇਆ। 7 ਸਾਲ ਖ਼ੁਦ ਰੋਟੀ ਪਕਾ ਕੇ ਸਕੂਲ ਕੰਮ 'ਤੇ ਭੇਜਦਾ ਰਿਹਾ, ਪੂਰੇ ਤਿੰਨ ਟਾਈਮ ਦੀ ਰੋਟੀ। ਉਹ ਗੱਲ ਵੱਖਰੀ ਸੀ ਕਿ ਕੋਈ ਨੌਕਰੀ ਭੱਤੇ ਦਾ ਕੰਮ ਨਹੀਂ ਬਣਿਆ। ਸੂਬਾ ਬਹੁਤ ਖੁਸ਼ ਸੀ। ਉਸ ਨੇ ਆਪਣੇ ਹੱਥੀਂ ਆਪਣੇ ਬੱਚੇ ਵਿਆਹ ਲਏ ਸਨ। ਪਰ ਸੂਬਾ ਸਿੰਘ ਨੂੰ ਇਹ ਖੁਸ਼ੀ ਨਸੀਬ ਨਾ ਹੋਈ। ਜਦ ਬੁਢੇਪਾ ਆਇਆ ਤਾਂ ਸੂਬਾ ਸਿੰਘ ਦਾ ਚੂਲਾ ਟੁੱਟ ਗਿਆ। 5 ਦਿਨ ਹੋ ਗਏ ਘਰ ਬੈਠਿਆਂ, ਕਿਸੇ ਨੇ ਵੀ ਆਪਣੇ ਬਾਪੂ ਨੂੰ ਹੱਥ ਨਹੀਂ ਪਾਇਆ। ਸਿਰਫ਼ ਇਸ ਕਰਕੇ ਜੋ ਵੀ ਹਸਪਤਾਲ ਲੈ ਕੇ ਗਿਆ, ਸਾਰਾ ਖਰਚਾ ਉਸ ਨੂੰ ਕਰਨਾ ਪੈਣਾ। ਹੋਇਆ ਵੀ ਇਸੇ ਤਰ੍ਹਾਂ ਹੀ। ਅੱਜ ਜਦ ਅਸੀਂ ਸੂਬਾ ਸਿੰਘ ਨੂੰ ਹਸਪਤਾਲ ਮੰਜੇ 'ਤੇ ਪਿਆ ਵੇਖਿਆ ਤਾਂ ਬੁੱਢੀ ਦੇਹ ਨਾਲ ਹੱਥ ਕੰਬ ਰਹੇ ਸੀ, ਬੋਲਿਆ ਨਹੀਂ ਜਾ ਰਿਹਾ ਸੀ। ਮੈਂ ਤੇ ਮੇਰੇ ਸਾਥੀ ਨੇ ਉਸ ਦੇ ਲੜਕੇ ਨੂੰ ਹੌਸਲਾ ਦਿੱਤਾ ਕਿ ਫਿਕਰ ਨਾ ਕਰਨਾ, ਸੂਬਾ ਸਿੰਘ ਦਾ ਸਾਰਾ ਖਰਚਾ ਕਰ ਲਵਾਂਗੇ। ਇੱਕਦਮ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਆ ਗਈ ਸੀ। ਮੇਰਾ ਦਿਲ 'ਚ ਇੱਕ ਸਵਾਲ ਵਾਰ-ਵਾਰ ਸੋਚਣ 'ਤੇ ਮਜਬੂਰ ਕਰ ਰਿਹਾ ਸੀ, ਜਿਸ ਸੂਬਾ ਸਿੰਘ ਨੇ ਆਪਣੀ ਔਲਾਦ ਨੂੰ ਕਦੇ ਤੱਤੀ ਵਾ ਨਹੀਂ ਲੱਗਣ ਦਿੱਤੀ, ਅੱਜ ਉਹੀ ਔਲਾਦ ਉਸ ਨੂੰ ਪੁੱਛ ਨਹੀਂ ਰਹੀ। ਮੈਨੂੰ ਸੂਬਾ ਸਿੰਘ ਦੀਆਂ ਅੱਖਾਂ ਪੜ੍ਹ ਕੇ ਇੰਜ ਲੱਗਾ ਜਿਵੇਂ ਉਹ ਕਹਿ ਰਿਹਾ ਹੋਵੇ, "ਕਾਸ਼ ਰੱਬਾ ਕੋਈ ਧੀ ਦੇ ਦਿੰਦਾ, ਕੋਈ ਦੁੱਖ ਨਾ ਝੱਲਣਾ ਪੈਂਦਾ।"